ਬਾਅਦ ਪਟਵਾਰਖਾਨੇ ਦੇ ਵਿੱਚ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਜਿਸ ਤੋਂ ਬਾਅਦ ਵਿਧਾਇਕ ਸਾਹਿਬ ਖੁਦ ਹੈਰਾਨ ਰਹਿ ਗਏ ਨੇ। ਜੀ ਹਾਂ, ਦਰਅਸਲ ਅੱਜ ਡੇਰਾਬੱਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਹੋਰਾਂ ਦੇ ਵੱਲੋਂ ਪਟਵਾਰਖਾਨੇ ਦੇ ਵਿੱਚ ਰੇਡ ਕੀਤੀ ਗਈ। ਅਚਨਚੇਤ ਚੈਕਿੰਗ ਕਰਨ ਦੇ ਲਈ ਅਚਾਨਕ ਹੀ ਪਹੁੰਚ ਗਏ, ਜਿਸ ਤੋਂ ਬਾਅਦ ਪਟਵਾਰੀਆਂ ਦੀਆਂ ਕੁਰਸੀਆਂ ਖਾਲੀ ਦਿਖਾਈ ਦਿੱਤੀਆਂ ਤੇ ਉਹਨਾਂ ਦੇ ਉੱਥੇ ਪਹੁੰਚਦੇ ਹੀ ਦੋ ਬੰਦੇ ਭੱਜਦੇ ਦਿਖਾਈ ਦਿੱਤੇ, ਜਿਸ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਤਾਂ ਪਤਾ ਲੱਗਾ ਕਿ ਇਹ ਦੋ ਲੋਕ ਨੇ ਜਿਹੜੇ ਪਟਵਾਰੀਆਂ ਤੋਂ ਕੰਮ ਕਰਵਾਉਣ ਆਏ ਰਹੇ ਲੋਕਾਂ ਤੋਂ ਪੈਸੇ ਲੈਂਦੇ ਸਨ ਤੇ ਡੀਲ ਕਰਵਾਉਂਦੇ ਸੀ ਲੋਕਾਂ ਦੀ ਪਟਵਾਰੀਆਂ ਦੇ ਨਾਲ, ਜਿਸ ਤੋਂ ਬਾਅਦ ਵਿਧਾਇਕ ਦੇ ਵੱਲੋਂ ਮੌਕੇ ਤੇ ਹੀ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਹੁਣ ਬਣਦੀ ਕਾਰਵਾਈ ਕਰਨ ਦੇ ਹੁਕਮ ਜਿਹੜਾ ਨੇ ਉਹ ਸੁਣਾ ਦਿੱਤੇ ਗਏ ਨੇ। ਤੇ ਉੱਥੇ ਹੀ ਪਟਵਾਰੀ ਖਾਨੇ ਦੇ ਵਿੱਚ ਕਈ ਕੁਰਸੀਆਂ ਖਾਲੀ ਦਿਖਾਈ ਦਿੱਤੀਆਂ, ਜਿਸ ਤੋਂ ਬਾਅਦ ਵਿਧਾਇਕ ਸਾਹਿਬ ਦਾ ਪਾਰਾ ਚੜ੍ਹਦਾ ਵੀ ਦਿਖਾਈ ਦਿੱਤਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਵਿਧਾਇਕ ਨੂੰ ਇਹ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਪਟਵਾਰਖਾਨੇ ਦੇ ਵਿੱਚ ਪਟਵਾਰੀ ਗੈਰ ਹਾਜ਼ਰ ਰਹਿੰਦੇ ਨੇ ਅਤੇ ਜਿਹੜੇ ਪਟਵਾਰੀ ਆਂਦੇ ਵੀ ਨੇ ਜਾਂ ਤਾਂ ਲੇਟ ਆਂਦੇ ਨੇ ਤੇ ਉਹਨਾਂ ਦੇ ਬੋਲਣ ਦਾ ਲਹਿਜ਼ਾ ਬਹੁਤ ਗਲਤ ਹੈ। ਕਈ ਤਰੀਕੇ ਦੀਆਂ ਵੀਡੀਓ ਵੀ ਵਿਧਾਇਕ ਨੂੰ ਮਿਲੀਆਂ, ਜਿਸ ਤੋਂ ਬਾਅਦ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਹੋਰਾਂ ਦੇ ਵੱਲੋਂ ਪਟਵਾਰਖਾਨੇ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ। ਚੈਕਿੰਗ ਕਰਨ ਦੇ ਲਈ ਵਿਧਾਇਕ ਅੱਜ ਸਵੇਰੇ ਅਚਾਨਕ ਹੀ ਜਿਹੜਾ ਨੇ ਪਟਵਾਰਖਾਨੇ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸਾਰੇ ਪਟਵਾਰੀਆਂ ਦੀ ਕਲਾਸ ਲਗਾਈ ਗਈ ਜਿਨ੍ਹਾਂ ਦੇ ਖਿਲਾਫ ਸ਼ਿਕਾਇਤਾਂ ਆ ਰਹੀਆਂ ਸਨ। ਉਹਨਾਂ ਨੇ ਕਿਹਾ ਕਿ ਤੁਹਾਡੀਆਂ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ, ਤੁਸੀਂ ਤਹਿਸੀਲਦਾਰ ਦੇ ਕੋਲੋਂ ਆਪਣੀਆਂ ਵੀਡੀਓਜ਼ ਜਿਹੜੀਆਂ ਨੇ ਲੈ ਸਕਦੇ ਹੋ, ਸੁਧਰ ਜਾਓ, ਕਾਫੀ ਸ਼ਿਕਾਇਤਾਂ ਮਿਲ ਰਹੀਆਂ ਨੇ। ਤਾਂ ਇਸ ਦੇ ਦਰਮਿਆਨ ਇੱਕ ਵਿਅਕਤੀ ਵੀ ਕਾਬੂ ਕੀਤਾ ਗਿਆ ਹੈ ਜੋ ਡੀਲਿੰਗ ਕਰਵਾਉਂਦਾ ਸੀ ਪਟਵਾਰੀ ਤੇ ਕੰਮ ਕਰਾਉਣ ਆਏ ਲੋਕਾਂ ਦੇ ਵਿਚਕਾਰ ਪੈਸਿਆਂ ਦਾ ਸੌਦਾ ਜਿਹੜਾ ਉਹ ਕਰਵਾਉਂਦਾ ਸੀ, ਤਾਂ ਉਸ ਨੂੰ ਵੀ ਵਿਧਾਇਕ ਸਾਹਿਬ ਨੇ ਰੰਗੇ ਹੱਥੀਂ ਕਾਬੂ ਕੀਤਾ ਹੈ। ਤਾਂ ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਡੇਰਾਬੱਸੀ ਤੋਂ ਮੇਰੇ ਸਹਿਯੋਗੀ ਮੇਜਰ ਅਲੀ। ਮੇਜਰ ਜੀ, ਕੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਵਿਧਾਇਕ ਸਾਹਿਬ ਦੇ ਵੱਲੋਂ ਅੱਜ ਅਚਾਨਕ ਹੀ ਜਿਹੜਾ ਡੇਰਾਬੱਸੀ ਦੇ ਪਟਵਾਰਖਾਨੇ ਦੇ ਵਿੱਚ ਰੇਡ ਕੀਤੀ ਗਈ ਹੈ।
ਜੀ, ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਡੇਰਾਬੱਸੀ ਹਲਕੇ ਦੇ ਵਿਧਾਇਕ ਹੈਗੇ ਆ ਕੁਲਜੀਤ ਸਿੰਘ ਰੰਧਾਵਾ, ਇਹ ਆਪਣੀ ਕੁਝ ਜ਼ਮੀਨ ਦੀ ਜਿਹੜੀ ਫਰਦ ਲੈਣ ਵਾਸਤੇ ਡੇਰਾਬੱਸੀ ਦੇ ਪਟਵਾਰਖਾਨੇ 'ਚ ਪਹੁੰਚਦੇ ਹੈਗੇ ਆ ਸਵੇਰੇ ਸਵੇਰੇ, ਕਿ ਜਦੋਂ ਉੱਥੇ ਦੇਖਦੇ ਹੈਗੇ ਆ ਕਿ ਪਟਵਾਰੀ ਆਪਣੀ ਸੀਟ ਤੇ ਨਹੀਂ ਸੀਗੇ, ਕੁਝ ਪਟਵਾਰੀ ਸੀਗੇ ਜਿਹੜੇ ਉਹ ਆਪਣੀ ਸੀਟ ਤੇ ਨਹੀਂ ਨਜ਼ਰ ਆਏ ਹੈਗੇ, ਲੇਟ ਆਉਣ ਦੇ ਜਿਹੜੀ ਉਹਨਾਂ ਨੂੰ ਸੂਚਨਾ ਡੇਲੀ ਮਿਲਦੀ ਸੀਗੀ, ਤੇ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ। ਅਚਾਨਕ ਹੀ ਉਹਨਾਂ ਨੂੰ ਇੱਕ ਬੰਦਾ ਬਾਹਰ ਮਿਲਦਾ ਹੈ ਕਿ ਮੇਰੇ ਤੋਂ ਪਟਵਾਰੀ ਦਾ ਜਿਹੜਾ ਪ੍ਰਾਈਵੇਟ ਕਰਿੰਦਾ ਹੈਗਾ ਆ, ਜਿਹਦਾ ਨਾਂ ਸਤੀਸ਼ ਦੱਸਿਆ ਜਾ ਰਿਹਾ ਹੈਗਾ, ਉਹ ਮੇਰੇ ਤੋਂ ਰਿਸ਼ਵਤ ਮੰਗ ਰਿਹਾ ਹੈਗਾ, ਤੇ ਉਹ ਨਾਲ ਹੀ ਜਾ ਕੇ ਰੰਗੇ ਹੱਥੀ ਰਿਸ਼ਵਤ ਦੇ ਨਾਲ ਪਟਵਾਰੀ ਦੇ ਜਿਹੜਾ ਪ੍ਰਾਈਵੇਟ ਕਰਿੰਦੇ ਰੱਖੇ ਹੁੰਦੇ ਆ ਉਹਨਾਂ ਨੂੰ ਫੜਦੇ ਆ ਤੇ ਨਾਲ ਹੀ ਪੁਲਿਸ ਕਸਟਡੀ 'ਚ ਦੇ ਦਿੰਦੇ ਜਾਂਦੇ ਆ। ਤੇ ਹੋਰ ਜਿਹੜੇ ਪਟਵਾਰੀ ਹੈਗੇ ਆ ਉਹਨਾਂ ਨੂੰ ਵੀ ਦੱਸਿਆ ਜਾ ਰਿਹਾ ਹੈਗਾ ਕਿ ਉਹਨਾਂ ਨੂੰ ਵੀ ਪੂਰੀ ਖਿੱਚ ਕੀਤੀ ਗਈ ਹੈਗੀ ਆ, ਹਿਦਾਇਤਾਂ ਦਿੱਤੀਆਂ ਗਈਆਂ ਹੈਗੀਆਂ ਕਿ ਤੁਸੀਂ ਸੁਧਰ ਜਾਓ, ਨਹੀਂ ਤਾਂ ਤੁਸੀਂ ਵੀ ਬਖਸ਼ੇ ਨਹੀਂ ਜਾਓਗੇ ਜੀ।
ਵਿਧਾਇਕ ਸਾਹਿਬ ਇਹ ਵੀ ਕਹਿੰਦੇ ਦਿਖਾਈ ਦਿੱਤੇ ਕਿ ਮੈਂ ਹੁਣ ਬਹੁਤ ਜਲਦ ਡੀਸੀ ਹੋਰਾਂ ਦੇ ਨਾਲ ਮੁਲਾਕਾਤ ਕਰੂੰਗਾ ਤੇ ਇਹਨਾਂ ਪਟਵਾਰੀਆਂ ਦੇ ਉੱਤੇ ਐਕਸ਼ਨ ਲਿਆ ਜਾਏਗਾ, ਕਿਉਂਕਿ ਜ਼ੀਰੋ ਟੋਲਰੈਂਸ ਨੀਤੀ ਜਿਹੜੀ ਆ ਉਹ aam aadmi party ਦੇ ਵੱਲੋਂ ਅਪਣਾਈ ਜਾ ਰਹੀ ਹੈ। ਭ੍ਰਿਸ਼ਟਾਚਾਰ ਮੁਕਤ ਡੇਰਾਬੱਸੀ ਕਹਿੰਦੇ ਕਰਨਾ ਹੈ, ਸਭ ਤੋਂ ਵੱਡਾ ਹਲਕਾ ਮੇਰਾ ਹੈ। ਕਿ ਉਹਨਾਂ ਦੇ ਵੱਲੋਂ ਜਿਹੜਾ ਡੀਸੀ ਸਾਹਿਬ ਨਾਲ ਮੁਲਾਕਾਤ ਕਰ ਲਈ ਗਈ ਹੈ, ਇਸ ਬਾਬਤ ਕੋਈ ਜਾਣਕਾਰੀ ਹੈ ਮੇਜਰ ਜੀ?
ਜੀ, ਹਲੇ ਉਹਨਾਂ ਨਾਲ ਮੁਲਾਕਾਤ ਨਹੀਂ ਕੀਤੀ ਗਈ ਹੈਗੀ। ਕੱਲ ਵੀ ਤੁਸੀਂ ਜਿਹੜੇ ਹਲਕਾ ਵਿਧਾਇਕ ਸੀਗੇ, ਉਹ ਬਾਜ਼ਾਰਾਂ 'ਚ ਜਿਹੜੇ ਚਾਈਨਾ ਡੋਰ ਨੂੰ ਲੈ ਕੇ ਲੋਕਾਂ ਦੀ ਦੁਕਾਨਾਂ ਤੇ ਜਾ ਕੇ ਜਿਹੜੇ ਰੇਡ ਕਰਦੇ ਹੋਏ ਨਜ਼ਰ ਆਏ ਸੀਗੇ। ਜੀ।
ਜੀ, ਹਜੇ ਤੱਕ ਪਤਾ ਲੱਗਾ ਕਿ ਕਿੰਨੇ ਕੁ ਪਟਵਾਰੀ ਜਿਹੜਾ ਨੇ ਉਹ ਗੈਰ ਹਾਜ਼ਰ ਪਾਏ ਗਏ?
ਜੀ, ਇਹ ਜਿਹੜੇ ਹੈਗੇ ਆ, ਹਲੇ ਉਹਨਾਂ ਦੀ ਜਿਹੜੀ ਮੌਕੇ ਤੇ ਜਿਹੜੇ ਤਹਿਸੀਲਦਾਰ ਨੂੰ ਬੁਲਾਇਆ ਗਿਆ ਸੀਗਾ ਤੇ ਉਹਨਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈਗੀ ਹੈ। ਉਹ ਦੱਸਿਆ ਜਾ ਰਿਹਾ ਹੈਗਾ ਪਟਵਾਰੀਆਂ ਦੇ ਵੱਲੋਂ ਕਿ ਕੁਝ ਜਿਹੜੇ ਪਟਵਾਰੀ ਹੈਗੇ ਆ ਕੋਈ ਆਪਣੀ ਕੋਰਟ ਦੀ ਡਿਊਟੀ ਤੇ ਗਏ ਹੋਏ ਸੀਗੇ, ਉਹਨਾਂ ਦੀ ਜਿਹੜੀ ਲਿਸਟ ਬਣਾ ਕੇ ਉਹ ਦਿੱਤੀ ਜਾਊਗੀ। ਜੀ।
ਜੀ, ਬਹੁਤ ਬਹੁਤ ਧੰਨਵਾਦ ਮੇਜਰ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਡੇਰਾਬੱਸੀ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਮੇਜਰ ਅਲੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਅਚਨਚੇਤ ਚੈਕਿੰਗ ਜਿਹੜੀ ਹੈ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਹੋਰਾਂ ਦੇ ਵੱਲੋਂ ਡੇਰਾਬੱਸੀ ਦੇ ਪਟਵਾਰਖਾਨੇ ਦੇ ਵਿੱਚ ਕੀਤੀ ਗਈ ਹੈ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ ਜਿਹੜਾ ਡੀਲ ਕਰਵਾਉਂਦਾ ਸੀ ਕੰਮ ਕਰਵਾਉਣ ਆਉਣ ਵਾਲੇ ਲੋਕਾਂ ਦੀ ਪਟਵਾਰੀਆਂ ਦੇ ਨਾਲ। ਉਸ ਦੇ ਵੱਲੋਂ ਜਿਹੜਾ ਜੇਕਰ ਸਿੰਪਲ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਦਲਾਲੀ ਕਰਦਾ ਸੀ, ਇੱਕ ਰੇਟ ਫਿਕਸ ਕਰਵਾਉਂਦਾ ਸੀ ਪਟਵਾਰੀਆਂ ਦਾ, ਜਿਹੜਾ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਕਿ ਇੰਨੇ ਕੁ ਪੈਸੇ ਦੇ ਦਿਓ, ਤੁਹਾਡਾ ਕੰਮ ਜਲਦੀ ਕਰਵਾ ਦੂੰਗਾ, ਕਿਉਂਕਿ ਪਟਵਾਰੀ ਮੇਰਾ ਜਾਣਕਾਰ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਸ ਨੂੰ ਹਿਰਾਸਤ ਦੇ ਵਿੱਚ ਦੇ ਦਿੱਤਾ ਹੈ ਵਿਧਾਇਕ ਦੇ ਵੱਲੋਂ। ਪੁਲਿਸ ਐਕਸ਼ਨ ਵੀ ਜਿਹੜਾ ਉੱਥੇ ਦਿਖਾਇਆ ਗਿਆ ਹੈ, ਉਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਗੱਲਬਾਤ ਵੀ ਜਿਹੜਾ ਨੇ ਵਿਧਾਇਕ ਸਾਹਿਬ ਕਰਦੇ ਨਜ਼ਰ ਆ ਰਹੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਯਾਰ ਕਿਸਾਨ ਪੁੱਤ ਆ, ਮੈਂ ਫਰਦ ਨਹੀਂ ਲੈਣ ਆ ਸਕਦਾ? 70-80 ਕਿੱਲੇ ਜ਼ਮੀਨ ਦਾ ਮਾਲਕ ਹਾਂ ਮੈਂ, ਆਪਣੇ ਫਰਦ ਕੇਂਦਰ ਕਿਉਂ ਨਹੀਂ ਆਵਾਂ? ਫਰਦ ਲੈਣ ਆਇਆ ਸੀਗਾ, ਪਰ ਲੇਕਿਨ ਫਰਦ ਲੈਣ ਆਇਆ, ਇੱਥੇ ਕਾਫੀ ਪਟਵਾਰੀ ਗੈਰ ਹਾਜ਼ਰ ਪਾਏ ਗਏ। ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਤੁਸੀਂ ਲੋਕਾਂ ਨੇ ਤੇ 75,000 ਵੋਟ ਪਾਈ ਸੀਗੀ ਮੈਨੂੰ, ਔਰ ਮੇਰਾ ਡੇਰਾਬੱਸੀ ਹਲਕਾ ਪੰਜਾਬ ਸਭ ਤੋਂ ਵੱਡਾ ਹਲਕਾ ਹੈ, 14 ਲੱਖ ਦੀ ਆਬਾਦੀ ਹੈ, 4 ਲੱਖ ਵੋਟ ਹੋਣ ਵਾਲੀ ਹੈ। ਅਰੇ ਅਫਸਰ ਸਾਹਿਬਾਨ ਸਾਰੇ ਮਾੜੇ ਨਹੀਂ ਹੈਗੇ, ਕੁਝ ਚੰਗੇ ਮੁੰਡੇ ਵੀ ਆ ਜਿਹੜੇ 8:45 ਤੋਂ ਬੈਠੇ ਆ। ਔਰ ਮੈਂ ਤਹਿਸੀਲਦਾਰ ਸਾਹਿਬ ਨੂੰ ਇਹ ਕਹਿ ਕੇ ਚੱਲਿਆ ਕਿ ਜਿਹੜੇ ਪਟਵਾਰੀ ਨਹੀਂ ਹੈਗੇ ਉਹਨਾਂ ਦੇ ਖਿਲਾਫ ਡਿਪਾਰਟਮੈਂਟ ਨੂੰ ਜੋ ਬਣਦਾ ਅਕੋਰਡਿੰਗ ਟੂ ਲਾ ਉਹਨਾਂ ਦੇ ਖਿਲਾਫ ਲਿਖਿਆ ਜਾਏ, ਔਰ ਉਹਨਾਂ ਨੂੰ ਉਹ ਜਿਹੜੇ ਬੰਦੇ ਪਿੱਛੇ ਚਾਹ ਦੇ ਖੋਖੇ ਤੇ ਜਾ ਕੇ ਕੁਝ ਚਾਹ ਪੀਂਦੇ ਆ ਘੱਟ ਵੱਧ ਮਿੱਠੇ ਵਾਲੀ, ਉਹਨਾਂ ਦਾ ਵੀ ਧਿਆਨ ਕੀਤਾ। ਨਾਗਰਿਕ ਡੇਰਾਬੱਸੀ ਦੇ ਨਾਗਰਿਕਾਂ ਨੂੰ ਬੇਨਤੀ ਕਰਦਾ, ਜ਼ੀਰਕਪੁਰ ਤਹਿਸੀਲ, ਡੇਰਾਬੱਸੀ ਤਹਿਸੀਲ, ਕਿਤੇ ਵੀ ਪਟਵਾਰੀ, ਕਾਨੂੰਗੋ, ਭਾਵੇਂ ਤਹਿਸੀਲਦਾਰ ਹੈ, ਕੋਈ ਵੀ ਪੈਸੇ ਮੰਗਦਾ ਜਾਂ ਇੱਕ ਦਲਾਲ ਬੜੇ ਹੁੰਦੇ ਨੇ। ਪਰਸੋਂ ਮੈਂ ਤੇ ਅਸੀਂ ਦੋ ਦਲਾਲ ਦੌੜ ਗਏ, ਦੇਖੋ, ਮੇਰਾ ਤਾਂ ਉਹਦੀ ਕੋਈ ਕਸੂਰ ਨਹੀਂ। ਜਾਂ ਜੇਬਾਂ ਚੋਂ ਪੈਸੇ ਕੱਢ ਕੱਢ ਕੇ ਇਹੋ ਜਿਹੇ ਬੜੇ ਆਦਮੀ ਪੈਸੇ ਦਿੰਦੇ ਨੇ ਤਾਂ ਕਿਉਂ ਨਾ ਲੈਣ ਉਹ? ਇਹ ਆਦਤਾਂ ਯਾਰ ਨਾ ਵਿਗਾੜੋ। ਦੇਖੋ, ਮਾਨ ਸਾਹਿਬ ਦੀ, bhagwant mann ਦੀ ਸਰਕਾਰ ਨੇ ਇੱਕ ਆਪਾਂ ਨੇ ਇਹੀ ਸਰਕਾਰ ਦਾ ਵਾਅਦਾ ਕਰਕੇ ਆਏ ਸੀ ਵੀ ਅਸੀਂ ਕਰਪਸ਼ਨ ਨੂੰ ਖਤਮ ਕਰਾਂਗੇ, ਲੇਕਿਨ ਕਿਤੇ ਨਾ ਕਿਤੇ ਅਸੀਂ ਕਰਪਸ਼ਨ ਨੂੰ ਪੂਰੀ ਤਰ੍ਹਾਂ ਠੱਲ ਨਹੀਂ ਪਾ ਸਕੇ। ਇਹ ਨਹੀਂ ਕਿ ਕਰਪਸ਼ਨ ਵਧੀ ਹੈ, ਪਹਿਲਾਂ ਨਾਲੋਂ ਕਰਪਸ਼ਨ ਘਟੀ ਹੈ। ਲੇਕਿਨ ਯਾਦ ਰੱਖਿਓ, ਮੈਂ ਉੱਥੇ ਕੱਲ੍ਹ ਨੂੰ ਨੰਬਰ ਵੀ ਆਪਣੇ ਲਾ ਦੇਣੇ ਆ, ਜਿਹਦੇ ਬੰਦੇ ਤੋਂ ਕੋਈ ਪਟਵਾਰੀਆਂ ਕੋਲ ਪੈਸੇ ਮੰਗਦਾ, ਮੈਨੂੰ ਫੋਨ ਕਰਕੇ ਦੱਸਿਓ ਤੇ ਪਟਵਾਰੀ ਸਾਹਿਬ ਨਾਲ ਆਪਾਂ ਆਰਾਮ ਨਾਲ ਮਿਲਾਂਗੇ, ਚਾਹ ਵੀ ਪਿਆਵਾਂਗੇ, ਕੋਲ ਬੈਠਾਂਗੇ ਵੀ ਹੈ। ਔਰ ਤੁਹਾਡੇ ਜਿਹੜੇ ਬੰਦੇ ਤੋਂ ਪੈਸੇ ਲਏ ਹੁਣ ਕਿਰਪਾ ਕਰਕੇ ਪੈਸੇ ਜ਼ਰੂਰ ਦੇ ਦਿਆ ਕਰੋ, ਕਿਉਂਕਿ ਪਟਵਾਰੀਆਂ ਕੋਲ ਵਿਚਾਰਿਆਂ ਦੀ ਗਰੀਬੀ ਬਹੁਤ ਹੈ। ਮੈਂ ਕਹਿੰਦਾ ਜੇ ਮੈਨੂੰ ਕਹੇ ਇੱਕ ਬੰਦਾ ਕਿ ਤੂੰ ਐਮਐਲਏ ਬਣਨਾ ਕਿ ਪਟਵਾਰੀ, ਮੈਂ ਕਹੂੰਗਾ ਪਟਵਾਰੀ ਬਣਾ ਦਿਓ। ਇਸ ਕਰਕੇ ਮੇਰੀ ਬੇਨਤੀ ਹੈ, ਆਪਾਂ ਜੇ ਡੇਰਾ ਵਿੱਚੋਂ ਕਰਪਸ਼ਨ ਖਤਮ ਕਰਨੀ ਹੈ ਤਾਂ ਛੋਟੇ ਵੀਰ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ। ਦੇਖੋ, ਤੁਹਾਡੇ ਤਹਿਸੀਲਦਾਰ ਸਾਹਿਬ ਨੇ ਰੀਅਲੀ ਮੇਰੇ ਹਲਕੇ 'ਚ ਜੇ ਮੈਂ ਨੰਬਰ 1 ਤਹਿਸੀਲਦਾਰ ਦਾ ਕਿਸੇ ਨੂੰ ਕਹਿ ਸਕਦਾ ਅਵਾਰਡ ਮਿਲਣਾ ਚਾਹੀਦਾ ਤਾਂ ਵੀਰ ਕਰਨ ਨੂੰ ਮਿਲਣਾ ਚਾਹੀਦਾ, ਕਿਉਂਕਿ ਦੇਖੋ ਇਹ ਲੋਕ, ਇਹ ਨਵੇਂ ਬੱਚੇ ਨੇ, ਕੱਲ੍ਹ ਨੂੰ ਇਹਨੇ ਪ੍ਰਮੋਸ਼ਨਾਂ ਵੀ ਕਰ ਆਉਣੀਆਂ ਇਹਨਾਂ ਨੇ। ਕਈ ਮੇਰੇ ਵਰਗੇ ਢਿੱਡਲ ਤਹਿਸੀਲਦਾਰ, ਢਿੱਡਲ ਥਾਣੇਦਾਰ, ਉਹ ਬੜੇ ਬੜੇ ਨੇ, ਉਹਨਾਂ ਤੋਂ ਕੋਈ ਫਰਕ ਨਹੀਂ ਵੀ ਯਾਰ ਨੌਕਰੀ ਤਾਂ ਪੂਰੀ ਕਰ ਲਈ। ਇਸ ਕਰਕੇ ਮੇਰੀ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਹੈ, ਤੁਸੀਂ ਕੈਮਰੇ ਦੀ ਅੱਖ ਮੇਰੇ ਕਿੰਨਾ ਫੜਕ ਕਰਕੇ ਮੇਰੇ ਹਲਕੇ ਸੁੱਟ ਦਿੰਦੇ ਹੋ, ਕਦੀ ਪਟਵਾਰੀ ਨਹੀਂ ਫੜ ਸਕਦੇ? ਕਦੀ ਜਿਹੜੇ ਕਰਪਸ਼ਨ ਕਰਨ ਵਾਲੇ ਬੜੇ ਬੜੇ ਡੀਲਰ ਬੈਠੇ ਨੇ, ਉਹ ਕਿਉਂ ਨਹੀਂ ਫੜਦੇ? ਤਹਿਸੀਲ ਚੋਂ ਬੰਦੇ ਨੱਠੇ ਆ ਤੁਹਾਡੇ ਸਾਹਮਣੇ ਦੋ, ਉਹਦੇ ਪਿੱਛੇ ਕੈਮਰਾ ਕਿਉਂ ਨਹੀਂ ਗਿਆ ਤੁਹਾਡਾ? ਇਸ ਕਰਕੇ ਤੁਹਾਡੇ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ, ਇਹ ਕੈਮਰਾ ਜਿੰਨਾ ਤੁਸੀਂ ਐਮਐਲਏ ਦੂਏ ਪਾਸੇ ਘੁਮਾਉਂਦੇ ਹੋ ਨਾ, ਉਹ ਉਹਨਾਂ ਦੇ ਪਿੱਛੇ ਵੀ ਘੁਮਾਇਆ ਕਰੋ। ਜੇ ਤੁਹਾਡੇ ਕੈਮਰੇ ਦੀ ਅੱਖ ਗੇਟ ਤਹਿਸੀਲਦਾਰ ਦੇ ਗੇਟ ਦੇ ਉੱਪਰ ਲੱਗੀ ਹੋਈ ਬਾਹਰ ਐਸਡੀਐਮ ਆਫਿਸ, ਤੁਹਾਨੂੰ ਚਲੋ ਪਾਸੇ ਚਲਾ ਗਿਆ, ਉੱਥੇ ਹੀ ਤੁਹਾਡੇ ਕੈਮਰੇ ਸਭ ਕੁਝ। ਔਰ ਮੇਰੀ ਦੂਸਰੀ ਗੱਲ, ਗੁੱਸਾ ਨਾ ਕਰਿਓ ਤੁਸੀਂ ਮੀਡੀਆ ਵਾਲੇ, ਮੀਡੀਆ ਦੇ ਯਾਰ ਸਾਥੀ ਨੂੰ ਇਹ ਪਤਾ ਹੁੰਦਾ ਕਿ ਕੀ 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 ਹੈ। ਯਾਰ ਕਿਸਾਨ ਪੁੱਤ ਤਾਂ ਮੈਂ ਫਰਦ ਨਹੀਂ ਲੈਣ ਆ ਸਕਦਾ? 70-80 ਕਿੱਲੇ ਜ਼ਮੀਨ ਦਾ ਮਾਲਕ ਹਾਂ ਮੈਂ, ਆਪਣੇ ਫਰਦ ਕੇਂਦਰ ਕਿਉਂ ਨਹੀਂ ਆਵਾਂ? ਫਰਦ ਲੈਣ ਆਇਆ ਸੀਗਾ, ਪਰ ਲੇਕਿਨ ਫਰਦ ਲੈਣ ਆਇਆ, ਇੱਥੇ ਕਾਫੀ ਪਟਵਾਰੀ ਗੈਰ ਹਾਜ਼ਰ ਪਾਏ ਗਏ, ਬੜੇ ਦੁੱਖ।
ਇਸ ਵੇਲੇ ਦੀ ਵੱਡੀ ਖਬਰ ਡੇਰਾਬੱਸੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵਿਧਾਇਕ ਦੇ ਵੱਲੋਂ ਡੇਰਾਬੱਸੀ ਦੇ ਪਟਵਾਰਖਾਨੇ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਪਟਵਾਰਖਾਨੇ ਦੇ ਵਿੱਚ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਜਿਸ ਤੋਂ ਬਾਅਦ ਵਿਧਾਇਕ ਸਾਹਿਬ ਖੁਦ ਹੈਰਾਨ।